ਅੱਛਾ ਬੀਜੀ, ਤੁਸੀਂ ਦੱਸਦੇ ਸੀਗੇ ਕਿ ਹੁਣ ਪੁਰਾਣੇ ਸਮੇਂ ਦੇ ਵਿੱਚ janaaniyan ਕੱਪੜੇ ਸੂਟ ਕਿੱਦਾਂ ਪਾਉਂਦੀਆਂ ਸੀਗੀਆਂ ਤੇ ਉਹ ਫਿਰ ਸਿਰ ਢੱਕਦੀਆਂ ਸੀ ਤੇ ਘੁੰਡ ਕੱਢਦੀਆਂ ਸੀ ਤੇ ਚਾਦਰ ਲੈਂਦੀਆਂ ਸੀ। ਉਹ ਚਾਦਰ ਲੈਣ ਦਾ ਕੀ ਮਤਲਬ ਸੀ? ਮਤਲਬ ਕਿ ਸਿਰ ਤੇ ਚੁੰਨੀ ਲਈ ਆ ਤੇ ਫਿਰ ਕਹਿੰਦੇ ਘੁੰਡ ਵੀ ਕੱਢਿਆ ਵਾ, ਤੇ ਫਿਰ ਉਹ ਚਾਦਰ ਲੈਣ ਦਾ ਕੀ ਮਤਲਬ ਸੀਗਾ?
ਚਾਦਰ ਲੈਣ ਦਾ ਮਤਲਬ ਇਹ ਸੀ ਵੀ ਘੁੰਡ ਵੀ ਕੱਢਿਆ ਹੁੰਦਾ ਸੀ। ਚਾਦਰ ਦਾ ਇਹ ਸੀ ਵੀ ਜਦੋਂ ਜਿਹੜੀ ਸੀ ਨਾ ਚਾਦਰ, ਉਹ ਸੌ ਲੱਗਦਾ ਸੀ ਵੀ ਜਦੋਂ ਦੋਹਰੀ ਚਾਦਰ ਲਈ ਹੁੰਦੀ ਨਾ ਉੱਤੇ ਤੇ ਘੁੰਡ ਕੱਢਿਆ ਹੁੰਦਾ ਸੀ, ਉਹ ਪਤਾ ਲੱਗਦਾ ਵੀ ਆਪਣੇ ਘਰ ਵਾਲੇ ਨਾਲ ਜਨਾਨੀ ਤੁਰੀ ਜਾਂਦੀ ਆ ਤੇ ਆਪਣੇ ਸਹੁਰੇ ਨਾਲ ਜਾਂ ਜੇਠ ਨਾਲ ਤੁਰੀ ਜਾਂਦੀ ਆ। ਉਹ ਇੱਧਰ ਦੀ ਇੱਜ਼ਤ ਹੁੰਦੀ ਸੀ ਵੀ ਦੋਹਰਾ ਲੀੜਾ ਲਿਆ ਵਾ, ਇਹ ਵਹੁਟੀ ਆ।
ਅੱਛਾ।
ਫਲਾਣੇ ਪਿੰਡ ਦੀ, ਫਲਾਣੇ ਦੀ ਵਹੁਟੀ ਆ, ਇਹ ਫਲਾਣੇ ਦੀ ਨੂੰਹ ਆ, ਇਹ ਉਹਦੀ ਭਰਾ ਦੀ ਘਰ ਦੀ ਆ। ਤੇ ਉਹਦੇ ਵਿੱਚ ਇਹ ਉਹਦੇ 'ਚ ਇਹ ਇੱਜ਼ਤ ਲਪੇਟੀ ਹੁੰਦੀ ਉਹ ਚਾਦਰ ਵਿੱਚ। ਤੇ ਜਿਹੜੀ ਕੱਲੀ ਚੁੰਨੀ ਹੁੰਦੀ ਸੀ ਤੇ ਉਹ ਭਰਾ ਨਾਲ ਕੁ ਭੈਣ ਜਾਂਦੀ, ਤੁਰੀ ਜਾਂਦੀ, ਪਿਓ ਨਾਲ ਜਾਂਦੀ ਤੇ ਆਖਣਾ ਇੱਧਰੋਂ ਆਖਣਾ ਪਿਓ ਧੀ ਜਾਣ ਡੇ ਆ, ਭੈਣ ਭਰਾ ਜਾਣ ਡੇ, ਉੱਧਰੋਂ ਆਖਣਾ ਸਹੁਰਾ ਨੂੰਹ ਜਾਣ ਡੇ ਆ, ਘਰ ਵਾਲਾ ਵਹੁਟੀ ਜਾਣ ਡੇ ਆ, ਜੇਠ ਭਰਜਾਈ ਆ, ਦੇਰ ਭਰਜਾਈ ਆ। ਉਹ ਚਾਦਰ ਦੇ ਵਿੱਚ ਇਹ ਇੱਧਰ ਦੀ ਇੱਜ਼ਤ ਲੁਕੀ ਹੁੰਦੀ ਸੀ। ਇਸ ਕਰਕੇ ਫਰਕ ਹੁੰਦਾ ਸੀ ਵੀ ਜੇ ਜੇ ਹੁਣ ਇਕੱਠੇ ਤੁਰ ਜਾਓ ਕਿ ਪਿਓ ਜਾਊ ਤੇ ਚਾਦਰ ਕਿਸੇ ਨੂੰ ਕਿਸੇ ਨੇ ਜੋ ਮੂੰਹ ਆਈ ਕੱਢ ਹੀ ਦੇਣੀ। ਉਹ 'ਚ ਇੰਨਾ ਫਰਕ ਹੁੰਦਾ ਵੀ ਪਿਓ ਧੀ ਤੁਰੇ ਜਾਂਦੇ ਆ, ਭੈਣ ਭਰਾ ਤੁਰੇ ਜਾਂਦੇ ਆ।
ਅੱਛਾ।
ਉਹਦੇ 'ਚ ਇਹ ਓਹਲਾ ਹੁੰਦਾ ਸੀ, ਇਹ ਓਹਲਾ ਹੁੰਦਾ ਸੀ। ਤੇ ਉਦੋਂ ਫਿਰ ਜਿਹੜੇ ਹੁੰਦੇ ਸੀ ਨਾ ਆਪਣਾ ਵੇਖ ਲਓ ਤੁਹਾਡੇ ਸਾਹਮਣੇ, ਜਦੋਂ ਕੁੜੀ ਵਿਆਹੀ ਜਾਂਦੀ ਸੀ ਉਦੋਂ ਉਹਦੇ ਉੱਤੇ ਸਿਰ 'ਤੇ ਉਹਦੇ 'ਤੇ ਫੁਲਕਾਰੀ ਹੁੰਦੀ ਸੀ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਆ, ਫੁਲਕਾਰੀ ਜੋ ਫੁਲਕਾਰੀ ਸਣੇ ਚੁੰਨੀ ਵੀ ਥੱਲੇ ਹੁੰਦੀ ਉੱਤੇ ਫੁਲਕਾਰੀ, ਫੁਲਕਾਰੀ ਸਣੇ ਕੁੜੀ ਸਹੁਰਿਆਂ ਦੇ ਘਰ ਜਾਂਦੀ ਸੀ। ਹੁੰਦਾ ਸੀ ਡੋਲਾ, ਡੋਲੇ ਤੁਸਾਂ ਤਾਂ ਪੁੱਤ ਹੁਣ ਵੇਖੇ ਨਹੀਂ ਗੇ, ਸੁਣੇ ਹੈਗੇ ਆ। ਡੋਲਾ ਹੁੰਦਾ, ਉਹਨੂੰ ਡੋਲੇ ਨੂੰ ਚਾਰ ਜਣੇ ਚੁੱਕਦੇ ਹੁੰਦੇ ਸੀ। ਉਹਦੇ ਉੱਤੇ ਉਹਨੂੰ ਚਾਰ ਜਣੇ ਚੁੱਕਣਾ ਤੇ ਇੱਕ ਜਣਾ ਨਾਲ ਵਾ ਵਾਧੂ ਤੁਰਿਆ ਜਾਂਦਾ ਹੁੰਦਾ ਵੀ ਜੇ ਇਹ ਥੱਕ ਜੂਗਾ ਤੇ ਮੈਂ ਮੈਂ ਮੋਢਾ ਦਊਂਗਾ ਨਾਲ। ਉਹਨੂੰ ਫਿਰ ਵੱਡੀ ਸਾਰੀ ਪਟਾਰੀ ਹੁੰਦੀ ਸੀ ਬਣੀ, ਬਹੁਤ ਸੋਹਣਾ ਛਿੱਕੂ ਜਿਹਾ ਪਟਾਰੀ ਬਣੀ ਢੱਕਣ ਦੀ, ਉਹਨੂੰ ਬੂੰਦੀ ਦੀ ਭਰ ਦਿੰਦੇ ਹੁੰਦੇ ਸੀ ਨਾਲ। ਉਹ ਫਿਰ ਜਿੱਥੇ ਉਹਨਾਂ ਥੱਕ ਜਾਣਾ, ਉਹਨਾਂ ਨੂੰ ਕਹਾਰ ਆਂਦੇ ਹੁੰਦੇ ਸੀ ਚੁੱਕਣ ਵਾਲਿਆਂ ਨੂੰ।
ਅੱਛਾ।
ਜਿੱਥੇ ਉਹਨਾਂ ਨੇ ਥੱਕ ਜਾਣਾ, ਸਾਹ ਲੈਣਾ ਛਾਵੇਂ ਕਿਤੇ ਬਹਿ ਕੇ, ਉਦੋਂ ਤੁਰ ਕੇ ਜਿੱਥੇ ਮਰ- ਮਰਜ਼ੀ ਦੂਰ ਕੁੜੀ ਦੇ ਸਹੁਰੇ ਹੁੰਦੇ ਨਾ, ਤੁਰ ਕੇ ਹੀ ਖੜਦੇ ਹੁੰਦੇ ਸੀ। ਉਹਨਾਂ ਰਾਹ 'ਚ ਬਹਿਣਾ ਵਾ ਤੇ ਉਹ ਕੁੜੀ ਨੇ ਬੂੰਦੀ ਕੱਢ ਕੇ ਦੇਣੀ ਹੈ ਤੇ ਉਹਨਾਂ ਉਹ ਬੂੰਦੀ ਰਾਹ 'ਚ ਖਾਣੀ, ਪਾਣੀ ਪੀਣਾ ਵਾ, ਸਾਹ ਲੈ ਕੇ ਤੇ ਫਿਰ ਤੁਰ ਪੈਣਾ। ਇੱਕ ਪਟਾਰੀ ਛੋਟੀ ਜਿਹੀ ਘਰ ਹੋਰ ਹੁੰਦੀ ਸੀ, ਉਹਦੇ ਵਿੱਚ ਕੁੜੀਆਂ ਨੇ, ਸੱਸ ਮਾਂ ਨੇ ਦਾਤਣ, ਉਦੋਂ ਰੰਗੀਆਂ ਦਾਤਣਾਂ ਹੁੰਦੀਆਂ, ਬੁਰਸ਼ ਬਰਸ਼ ਤੇ ਕੋਈ ਹੁੰਦਾ ਨਹੀਂ ਸੀ। ਉਹ ਰੰਗੀ ਦਾਤਣ ਹੁੰਦੀ ਸੀ, ਉਹਦੇ 'ਚ ਦਾਤਣ, ਸੁਰਮਾ, ਕੰਘੀ ਉਹਦੇ 'ਚ ਰੱਖ ਕੇ ਤੇ ਇੱਕ ਥਾਂ ਸਾਂਭ ਦੇਣੀ ਵੀ ਇੱਥੇ ਇੱਥੇ ਰੱਖੀ ਆ ਤੇ ਤੁਸੀਂ ਆਪਣਾ ਸਿਰ ਪੈਰ ਵਾਹੁਣਾ ਵਾ।
ਹੂੰ।
ਤੇ ਵੀ ਕੋਈ ਖਲਾਰਾ ਖਲੂਰਾ ਨਹੀਂ ਸੀ ਇੰਨਾ ਪਾਉਂਦੇ ਹੁੰਦੇ ਵੀ ਜਦੋਂ ਇੱਧਰ ਚੀਜ਼ ਸੁੱਟਤੀ, ਇੱਧਰ ਪਾ- ਜਿੱਥੋਂ ਚੀਜ਼ ਚੁੱਕੀ ਆ ਉੱਥੇ ਰੱਖੀ, ਜਿੱਥੋਂ ਚੀਜ਼ ਚੁੱਕੀ ਉੱਥੇ ਰੱਖੀ ਆ। ਇਸ ਤਰ੍ਹਾਂ ਦਾ ਕੋਈ ਵੀ ਵਧੀਆ ਬਣਾਇਆ ਹੁੰਦਾ ਸੀ ਆਪਣੇ ਹੱਥਾਂ ਦੇ ਵਿੱਚ ਵੀ ਵੀ ਇਹਨਾਂ ਨੇ ਹੱਥਾਂ ਨੇ ਵੀ ਆਪਾਂ ਵੀ ਇੱਥੋਂ ਚੁੱਕੀ ਤੇ ਮੁੜ ਕੇ ਅਸੀਂ ਰੱਖਣੀ ਆ। ਤੇ ਹੁਣ ਚੁੱਕ ਕੇ ਹੀ ਉੱਥੇ ਰੱਖੋ ਜਿੱਥੇ ਸਾਂਭੀ ਜਾਵੇ। ਇਸ ਤਰ੍ਹਾਂ ਕਰਕੇ ਜਿਹੜੀਆਂ ਪਿੱਛੇ।